ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Varish news ਚੌਵੀ ਤੇ ਮੈਂ ਹਾਂ ਪ੍ਰਗਟ ਸਿੰਘ। ਅਸੀਂ ਬੰਗਾ ਰੋਡ ਦੇ ਉੱਪਰ ਖੜੇ ਹਾਂ ਜੋ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦਾ। ਇਸ ਰੋਡ ਦੇ ਉੱਪਰ ਇੱਕ ਵੀਰ ਦਾ ਢਾਬਾ ਹੈ ਜਿਹਦਾ ਨਾਮ ਉਹਨਾਂ ਨੇ ਰੱਖਿਆ ਹੈ ਵਿਰਸਾ। ਅ, ਵਿਰਸੇ ਦੇ ਢਾਬੇ ਦੇ ਉੱਪਰ ਜਿਹੜਾ ਬਹੁਤ ਹੀ ਜਾਇਜ਼ ਰੇਟ ਤੇ ਕਹਿ ਸਕਦੇ ਹਾਂ ਕਿ ਅ, ਇੰਨਾ ਸਸਤਾ ਖਾਣਾ ਔਰ ਉਹਦੇ ਵਿੱਚ ਦਸ ਤੋਂ ਗਿਆਰਾਂ ਵੈਰਾਈਟੀਆਂ ਖਾਣ ਨੂੰ ਮਿਲਦੀਆਂ। ਇੱਕ ਸੌ ਤੀਹ ਰੁਪਏ ਦੇ ਵਿੱਚ ਰੱਜ ਕੇ ਜਿਹੜਾ ਬੰਦਾ ਉਹ ਰੋਟੀ ਖਾ ਸਕਦਾ, ਆਮ ਤੇ ਖਾਸ ਹਰ ਬੰਦਾ ਜਿਹੜਾ ਇੱਥੇ ਆਣ ਕੇ ਉਹਨਾਂ ਦਾ ਖਾਣਾ ਖਾ ਸਕਦਾ। ਅਸੀਂ ਵੀਰ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਡਾ ਜਿਹੜਾ ਅ, ਰੇਟ ਆ ਬਿਲਕੁਲ ਜੈਨੂਅਨ ਆ ਕਿ ਜਿਹੜਾ ਹਰ ਕਮਿਊਨਿਟੀ ਦਾ ਬੰਦਾ ਜਿਹੜਾ ਇੱਥੇ ਆਣ ਕੇ ਖਾਣਾ ਖਾ ਸਕਦਾ, ਚਾਹੇ ਉਹ ਅਮੀਰ ਆ ਚਾਹੇ ਗਰੀਬ ਆ। ਕਿਸੇ ਵੇਲੇ ਕੋਈ ਗਰੀਬ ਬੰਦਾ, ਉਹਦੇ ਕੋਲ ਪੈਸੇ ਨਹੀਂ ਹੁੰਦੇ ਤੇ ਉਹ ਹੋਟਲ ਦੇ ਲਾਗੇ ਚਾਗੇ ਵੀ ਜਾਣ ਤੋਂ ਡਰਦਾ, ਪਰ ਸਾਡੇ ਕੋਲ ਜਿਹੜਾ ਇੱਕ ਸੌ ਤੀਹ ਰੁਪਏ ਦੇ ਵਿੱਚ ਰੱਜ ਕੇ ਖਾਣਾ ਖਾ ਸਕਦਾ, ਜਿਹਦੇ ਵਿੱਚ ਅਸੀਂ ਦਸ ਬਾਰਾਂ ਜਿਹੜੀਆਂ ਵੈਰਾਈਟੀਆਂ ਖਾਣ ਨੂੰ ਦਿੰਦੇ ਆ ਔਰ ਅਗਲੇ ਸੋ ਬਹੁਤ ਸਾਫ ਸੁਥਰਾ ਤੇ ਵਧੀਆ ਖਾਣਾ ਜਿਹੜਾ ਅਸੀਂ ਕਸਟਮਰ ਨੂੰ ਪ੍ਰੋਵਾਈਡ ਕਰਵਾਉਂਦੇ ਆ। ਔਰ ਗੱਲਬਾਤ ਕੀਤੀ ਵੀਰ ਦੇ ਨਾਲ ਤੇ ਅਸੀਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਆ ਜਿਹੜਾ ਵੀਰ ਦਾ ਢਾਬਾ। ਆਪਾਂ ਵਿਰਸਾ ਢਾਬੇ ਦੇ ਅੰਦਰ ਹੋ ਗਏ ਐਂਟਰ, ਦਿਖਾਉਂਦੇ ਆ ਤੁਹਾਨੂੰ। ਪੰਜਾਬੀ ਵਿਰਸਾ ਹੀ ਸਾਂਭਿਆ ਬਿਲਕੁਲ ਜੀ। ਆ ਦੇਖੋ ਜੀ, ਮੰਜੇ ਡੱਠੇ ਹੋਏ ਨੇ ਔਰ ਪੁਰਾਣੇ ਜਿਸ ਤਰ੍ਹਾਂ ਦੇ ਸਾਡੇ ਘਰ ਹੁੰਦੇ ਸੀ ਉਸ ਤਰ੍ਹਾਂ ਦੀ ਬਿਲਕੁਲ ਇਹ ਬਣਾਇਆ ਹੋਇਆ। ਇੱਧਰ ਇੱਕ ਬਜ਼ੁਰਗ ਨੇ ਕੁਰਸੀ ਦੇ ਉੱਤੇ ਬੈਠੇ। ਕੀ ਨਾਮ ਜੀ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਦੀਪ ਸਿੰਘ।
ਹਾਂਜੀ ਕਰਨਵੀਰ ਜੀ, ਜਿਹੜਾ ਤੁਸੀਂ ਇਹ ਵਿਰਸਾ ਢਾਬਾ ਖੋਲ੍ਹਿਆ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ
ਬਹੁਤ ਜਾਇਜ਼ ਰੇਟ ਰੱਖੇ ਹੋਏ ਨੇ, ਇੱਕ ਸੌ ਤੀਹ ਰੁਪਏ ਦੇ ਵਿੱਚ ਪਰ ਕਸਟਮਰ ਰੱਜ ਕੇ ਰੋਟੀ ਖਾਵੇ ਜਿੰਨੀ ਮਰਜ਼ੀ ਜੀ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਸਾਡਾ ਮੇਨ ਮਕਸਦ ਆ ਇੱਕ ਸੌ ਤੀਹ ਰੁਪਏ 'ਚ ਸਾਰਾ ਕੁਛ ਦੇਣ ਦਾ, ਉਹ ਇਹੀ ਆ ਕਿ ਹਰ ਕੋਈ ਅਫੋਰਡ ਕਰ ਸਕੇ। ਲੋਅਰ ਕਲਾਸ ਤੋਂ ਲੈ ਕੇ ਅੱਪਰ ਕਲਾਸ ਤੱਕ ਦਾ ਕੋਈ ਵੀ ਇੱਥੇ ਬੰਦਾ ਆ ਕੇ ਆਰਾਮ ਨਾਲ ਇੱਕ ਸੌ ਤੀਹ ਰੁਪਏ ਦੇ ਵਿੱਚ ਜਿੰਨਾ ਮਰਜ਼ੀ ਖਾ ਸਕਦਾ ਆ। ਅੱਠ ਤੋਂ ਦਸ ਤਰ੍ਹਾਂ ਦੀ ਆਈਟਮਾਂ ਆ, ਜਿੱਦਾਂ ਤੁਸੀਂ ਦੇਖ ਹੀ ਲਿਆ ਹੋਣਾ, ਵੀਡੀਓ ਬਣਾ ਲਈ ਹੋਣੀ ਆ।
ਜੀ।
ਹੁਣ ਜਿੱਦਾਂ ਦੇਖੋ ਆਹ ਵੀ ਮੁੰਡੇ ਹੈਗੇ ਆ, ਪੈਨ ਵੇਚਦੇ ਆ, ਇਹ ਵੀ ਆਰਾਮ ਨਾਲ ਅਫੋਰਡ ਕਰਕੇ ਸਾਡੇ ਕੋਲ
ਹੂੰ
ਢਾਬੇ ਵਾਲੇ ਵੀਰ ਬੈਠੇ ਨੇ ਮਾਲਕ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਤੁਹਾਨੂੰ
ਇੱਥੇ ਖਾਣ ਆਉਂਦੇ ਆ, ਰੋਜ਼ ਹੀ ਆਉਂਦੇ ਆ ਜੀ, ਹੈ ਨਾ। ਅਤੇ ਹਾਂਜੀ, ਇਹੀ ਸਾਡਾ ਮੇਨ ਰੀਜ਼ਨ ਆ।
ਅਸੀਂ ਕਹਿ ਸਕਦੇ ਹਾਂ ਕਿ ਆਨੰਦ ਲੈ ਸਕਦਾ ਕੋਈ ਗਰੀਬ ਬੰਦਾ ਵੀ ਤੁਹਾਡੇ ਹੋਟਲ ਤੇ ਆਣ ਕੇ ਰੋਟੀ ਖਾ ਸਕਦਾ ਹੈ ਨਾ ਜੀ।
ਅਸੀਂ ਖਾਣਾ ਜਿੱਥੇ ਪਰ ਥਾਲੀ ਮਿਲਦੀ ਉਹਦੇ ਵੀ ਦਿਖਾਉਂਦੇ ਹਾਂ ਜੀ।
ਆਰਾਮ ਨਾਲ ਬਿਲਕੁਲ ਆ ਸਕਦੇ ਆ ਜੀ, ਹਾਂਜੀ, ਹਰ ਕੋਈ ਆ ਸਕਦਾ।
ਹਾਂਜੀ ਹਾਂਜੀ। ਹਾਂ, ਹੋਰ ਕੋਈ ਕੀ ਕਹਿਣਾ ਚਾਹੁੰਦੇ ਜੀ ਇਸ ਸੰਬੰਧ ਵਿੱਚ, ਅ, ਕੀ ਅ, ਸੰਦੇਸ਼ ਦੇਣਾ ਚਾਹੁੰਦੇ ਹੋ?
ਹੋਰ ਹੋਰ ਤੁਸੀਂ ਖਾਧਾ ਹੀ ਆ, ਤੁਸੀਂ ਦੱਸੋ ਤੁਹਾਨੂੰ ਫੂਡ ਕੁਆਲਿਟੀ ਕਿੱਦਾਂ ਦੀ ਲੱਗੀ?
ਤੀਹ ਰੁਪਏ ਦੇ ਵਿੱਚ ਤੁਸੀਂ ਵੈਰਾਈਟੀਆਂ ਚੈੱਕ ਕਰ ਸਕਦੇ ਹੋ, ਚੌਲ, ਦਾਲ ਮੱਖਣੀ,
ਨਹੀਂ, ਕੁਆਲਿਟੀ ਤੇ ਅਸੀਂ ਤਾਂ ਖਾਧਾ ਜੀ ਬਹੁਤ ਵਧੀਆ। ਜਿਹੜੇ ਤੁਹਾਡੇ ਕਸਟਮਰ ਖਾ ਕੇ ਜਾ ਰਹੇ ਬਾਹਰ, ਉਹਨਾਂ ਤੋਂ ਵੀ
ਹਾਂਜੀ।
ਵਧੀਆ ਰਿਸਪੌਂਸ ਆਉਂਦਾ ਖਾਣੇ।
ਕਿਉਂਕਿ ਹੁਣੇ ਸਾਡੇ ਤੋਂ ਨਿਕਲ ਕੇ ਤੁਹਾਡੇ ਤੋਂ ਖਾਣਾ ਖਾ ਕੇ ਗਏ,
ਕੜਾਹੀ ਪਨੀਰ,
ਹਾਂਜੀ ਹਾਂਜੀ ਹਾਂਜੀ
ਹਰਿਆਣੇ ਤੋਂ ਆਏ ਹੋਏ ਸੀ।
ਚਨਾ ਮਸਾਲਾ ਕੜੀ
ਉਹਨਾਂ ਕਿਹਾ ਵੀ ਇਹ ਪਹਿਲੀ ਵਾਰੀ ਹੈ ਜਿਹੜਾ ਵੀ ਜਾਇਜ਼ ਰੇਟ ਦੇ ਵਿੱਚ ਜਿਹੜਾ ਖਾਣਾ ਖਾਧਾ ਹੈ ਔਰ ਅ, ਆਨੰਦ ਆ ਗਿਆ ਖਾ ਕੇ।
ਔਰ ਉਧਰ ਜੇ
ਹਾਂਜੀ, ਬਿਲਕੁਲ ਨੋਰਮਲ ਤਰ੍ਹਾਂ ਬਣਾਈਦਾ, ਜ਼ਿਆਦਾ ਮਸਾਲੇ ਵੀ ਨਹੀਂ ਪਾਈਦੇ, ਜਿੱਦਾਂ ਆਪਣੇ ਘਰਾਂ ਚੀਜ਼ ਹੁੰਦੀ ਆ, ਐਨ ਹੈਲਦੀ ਬਣਾਈਦਾ, ਬੰਦਾ ਡੇਲੀ ਬੇਸਿਸ 'ਤੇ ਵੀ ਖਾ ਸਕਦਾ।
ਜੀਰਾ, ਜੀਰਾ ਆਲੂ, ਰਾਜਮਾ,
ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਇਹ ਬੱਚੇ ਜਿਹੜੇ ਨੇ ਅਹ, ਦੇਖੋ ਸਮਾਨ ਵੇਚਦੇ ਨੇ, ਛੋਟਾ ਛੋਟਾ ਸਮਾਨ, ਤੇ ਅਸ ਅਕਸਰ ਅਸੀਂ ਦੇਖ ਸਕਦੇ ਹਾਂ ਕਿ ਇਹੋ ਜਿਹੇ ਬੱਚਿਆਂ ਨੂੰ, ਮਤਲਬ ਗਰੀਬ ਬੱਚਿਆਂ ਨੂੰ ਵੱਡੇ ਵੱਡੇ ਹੋਟਲਾਂ ਵਾਲੇ ਇੰਟਰ ਵੀ ਨਹੀਂ ਕਰਨ ਦਿੰਦੇ ਆਪਣਾ ਗੇਟ।
ਮਨਚੂਰੀਅਨ।
ਤੇ ਇਹਨਾਂ ਬੱਚਿਆਂ ਨੇ, ਉਹ ਪੁੱਤਰ ਕੀ ਨਾਮ ਤੁਹਾਡਾ?
अरबाज।
ਤੇ ਖਾਣਾ ਤੁਸੀਂ ਖਾਧਾ? ਰੋਜ਼ ਖਾਣਾ ਦੇ?
हाँ हाँ, भैया ने खिलाता है हमको, फ्री में खिलाते हैं खाना यहाँ पर।
भैया ने खिलाया? अच्छा, और फ्री में खिलाया था आपको। कैसा लगा भाई का खाना?
बहुत बढ़िया लगता है। बहुत बढ़िया है।
बहुत बढ़िया लगता। फिर ਬਾਈ ਵਾਸਤੇ ਅ- ਅਰਦਾਸ ਕਰੋਗੇ ਚੜ੍ਹਦੀ ਕਲਾ ਵਾਸਤੇ?
हाँ, करेंगे क्यों नहीं करेंगे, हम तो रोज करते हैं, जब खाना खिलाते तभी करते हैं।
हाँ, रोज करते हो, ठीक है।
हाँ,
ਜਦੋਂ ਇਹ ਆਉਂਦੇ ਆ ਉਦੋਂ ਕਾਫੀ ਵਧੀਆ ਚੱਲਦਾ।
कोई भूखा ना रहे।
ਮੇਰਾ ਨਾਮ ਬਲਜਿੰਦਰ ਸਿੰਘ।
ਬਲਜਿੰਦਰ ਸਿੰਘ ਜੀ, ਕਿੱਥੋਂ ਆਏ ਜੀ?
ਅਸੀਂ ਜੀ ਤਰਨ ਤਾਰਨ ਤੋਂ।
ਤਰਨ ਤਾਰਨ ਸਾਹਿਬ ਤੋਂ। ਕਿੱਥੇ ਜਾ ਰਹੇ ਜੀ?
ਅਸੀਂ ਸ੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ ਜੀ।
ਅ, ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਨੂੰ ਕਰ ਜਾ ਰਹੇ ਜੀ।
ਹਾਂਜੀ ਜੀ।
ਤੇ ਤੁਸੀਂ ਵੀਰ ਦੇ ਢਾਬੇ ਤੋਂ ਖਾਣਾ ਖਾਧਾ, ਕਿੱਦਾਂ ਲੱਗਾ ਜੀ ਤੁਹਾਨੂੰ?
ਬਹੁਤ ਵਧੀਆ ਜੀ, ਸਵਾਦਿਸ਼ਟ ਖਾਣਾ ਸੀ ਜੀ ਅਤੇ ਜੈਨੂਅਨ ਰੇਟ ਦੇ ਵਿੱਚ ਬਹੁਤ ਵਧੀਆ ਸਰਵਿਸ ਹੈ।
ਹੂੰ ਕੀ ਰੇਟ ਸੀ?
ਇੱਕ ਸੌ ਤੀਹ ਰੁਪਏ ਦੇ ਵਿੱਚ ਬ ਬੁਫੇ ਹੈਗਾ ਜੀ ਅਤੇ ਇੱਕ ਸੌ ਤੀਹ ਰੁਪਏ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਖਾਣਾ ਖਾ ਸਕਦੇ ਹੋ ਅਤੇ ਬਹੁਤ ਵਧੀਆ ਸਿਸਟਮ ਲੱਗਿਆ।
ਹਾਂਜੀ। ਕਿੰਨੀਆਂ ਵੈਰਾਈਟੀਆਂ ਦਿੱਤੀਆਂ ਫਿਰ ਤੁਹਾਨੂੰ?
ਲਗਭਗ ਅੱਠ ਨੌ ਵਰਾਇਟੀਆਂ ਹੈਗੀਆਂ ਜੀ, ਜਿਹਦੇ ਵਿੱਚ ਤੁਸੀਂ ਕਾਫੀ ਵਧੀਆ ਜਿਹੜਾ ਹੈ ਆਪਣਾ ਖਾਣਾ ਖਾ ਸਕਦੇ
ਹੂੰ ਤੁਸੀਂ ਕਿਹੜੀ ਕਿਹੜੀ ਵੈਰਾਈਟੀ ਖਾਧੀ ਜੀ ਕਿ ਸਾਰੀਆਂ ਟੇਸਟ ਕੀਤੀਆਂ?
ਹੋ। ਨਹੀਂ ਜੀ, ਕੁਝ ਕੁ ਜੋ ਆਪਾਂ ਨੂੰ ਲੋੜ ਅਨੁਸਾਰ ਹੀ ਉਹਨਾਂ ਦੇ ਵਿੱਚ, ਜਿਵੇਂ ਕਿ ਕੜਾਹੀ ਪਨੀਰ ਸੀ ਔਰ ਦਾਲ ਮੱਖਣੀ ਹੈ ਔਰ ਕੜੀ ਪਕੌੜਾ ਆ, ਕੋਫਤਾ ਆ, ਐਵੇਂ ਦੀਆਂ ਕਾਫੀ ਵਰਾਇਟੀਜ਼ ਜਿਹੜੀਆਂ ਬੜੀ।
ਕੀ ਤੁਹਾਨੂੰ ਲੱਗਦਾ ਕਿ ਪੰਜਾਬ ਜਾਂ ਪੰਜਾਬ ਤੋਂ ਬਾਹਰ ਇੰਨਾ ਸਸਤਾ ਖਾਣਾ ਤੇ ਵਧੀਆ ਸਵਾਦਿਸ਼ਟ ਮਿਲ ਜਾਂਦਾ ਹੋਵੇਗਾ?
ਨਹੀਂ ਜੀ, ਬਹੁਤ ਹੀ ਰੇਅਰ ਹੀ ਇਹੋ ਜਿਹੇ ਬੁਫੇ ਔਰ ਹੋਟਲ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਇਸ ਜੈਨੂਅਨ ਪ੍ਰਾਈਸ ਦੇ ਵਿੱਚ ਆਪਾਂ ਨੂੰ ਖਾਣਾ ਮਿਲਦਾ ਹੈ।
ਜੇ ਆਪਾਂ ਸਫਾਈ ਨੂੰ ਲੈ ਲਈਏ ਤਾਂ ਵੀਰ ਜੀ ਉਹਨਾਂ ਦੀ ਸਫਾਈ ਵੀ ਬਹੁਤ ਵਧੀਆ ਔਰ ਆਲੀਸ਼ਾਨ ਹੋਟਲ ਬਣਾਇਆ ਹੋਇਆ, ਢਾਬਾ ਬਣਾਇਆ ਹੋਇਆ।
ਜੀ ਜੀ ਹਾਂਜੀ, ਜਿਹੜਾ ਇੱਕ ਸਫਾਈ ਦਾ ਵੀ, ਸਾਫ਼ ਸਫਾਈ ਦਾ ਵੀ ਬਹੁਤ ਖਾਸ ਧਿਆਨ ਰੱਖਿਆ ਜਾ ਰਿਹਾ। ਮੈਂ ਦੇਖ ਰਿਹਾ ਸੀ ਕਿ ਜਿਹੜੇ ਇਹਨਾਂ ਦੇ ਵਰਕਰ ਨੇ ਉਹ ਟਾਈਮ ਟੂ ਟਾਈਮ ਜਿਹੜਾ ਨਾਲ ਦੀ ਨਾਲ ਹੀ ਸਫਾਈ ਕਰਾ ਕਰ ਰਹੇ ਨੇ।
ਹੂੰ ਕੀ ਕਹਿਣਾ ਜੀ ਤੁਹਾਡਾ ਖਾਣਾ?
ਵਧੀਆ ਜੀ, ਵਧੀਆ ਖਾਣਾ ਜੀ। ਅਸੀਂ ਵੀ ਉਧਰੋਂ ਆਏ ਆ ਹਰਿਆਣੇ ਚੋਂ ਜੀ।
ਅੱਛਾ ਜੀ, ਹਰਿਆਣੇ ਤੋਂ ਆਏ, ਖਾਣਾ ਖਾ ਕੇ ਆਨੰਦ ਆ ਗਿਆ ਜੀ?
ਖਾਂਦੇ ਹਾਂਜੀ, ਆਨੰਦ ਆ ਗਿਆ ਜੀ, ਵਧੀਆ ਖਾਣਾ ਜੀ।